ਮੇਰੇ ਪਿੱਛੇ ਪੁਲਿਸ ਲੱਗ ਗਈ ਹੈ ਟਿੱਬੀ ਧਰਨੇ ਨੂੰ ਲੈ ਕੇ, ਸਾਡੀ ਗੱਡੀ ਵੀ ਪਿੱਛੋਂ ਸੀਸਾ ਭੰਨਤਾ ਹੈ। ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆ ਪਿੱਛੇ ਸਾਡੇ ਪੁਲਿਸ ਲੱਗ ਗਈ ਹੈ। ਮੈਂ ਬਾਈ, ਸਾਡੇ ਪਿੱਛੇ ਪੁਲਿਸ ਲੱਗੀ ਹੈ। ਸਾਰੇ ਵੀਰਾਂ ਨੂੰ ਬੇਨਤੀ ਹੈ, ਜੇ ਅਸੀਂ ਅੱਜ ਮਰਦੇ ਹਾਂ ਤਾਂ ਉਸ ਦੇ ਜ਼ਿੰਮੇਵਾਰ, ਜੇ ਅਸੀਂ ਮਰਦੇ ਹਾਂ ਐਕਸੀਡੈਂਟ। ਦੋਸਤੋ, ਮੈਂ ਫੇਰ ਬੇਨਤੀ ਕਰਾਂ, ਮੇਰੀ ਆਖਰੀ ਬੇਨਤੀ ਹੋ ਸਕਦੀ ਹੈ ਕਿ ਸਾਡੇ ਪਿੱਛੇ ਪੁਲਿਸ ਲੱਗ ਗਈ ਹੈ, ਸਾਡੀ ਗੱਡੀ ਵਾਸਤਵ ਚ ਤੇਜ਼ ਹੈ, ਤੇ ਜੇ ਅਸੀਂ ਇਸ ਐਕਸੀਡੈਂਟ 'ਚ ਮਰਦੇ ਹਾਂ, ਇਸ ਦੀ ਜ਼ਿੰਮੇਵਾਰ ਇੱਥੋਂ ਦੀ ਪੁਲਿਸ, ਟਿੱਬੀ ਫੈਕਟਰੀ ਵਾਲੇ ਹੋਣਗੇ। ਇਹਨਾਂ ਨੇ ਨੈਟ ਬੰਦ ਕਰਤਾ ਲੋਕਾਂ ਦਾ। ਪਰ ਮੈਂ ਲਾਈਵ ਬੇਨਤੀ ਪਾਈ ਹੈ ਕਿ ਜੇ ਅਸੀਂ ਮਰਦੇ ਹਾਂ, ਇਸ ਦੀ ਜ਼ਿੰਮੇਵਾਰ ਆ ਜਿਹੜੀ ਪਿੱਛੇ ਸਾਡੇ ਪੁਲਿਸ ਲੱਗੀ ਹੈ, ਇਹ ਹੈ। ਜੇ ਜੇ ਤੁਸੀਂ ਥੋੜੀਆਂ ਮਾਵਾਂ ਦੇ ਜਾਇਓ ਤਾਂ ਉੱਥੇ ਟਿੱਬੀ ਗੁਰੂ ਘਰ ਦੇ ਵਿੱਚ ਪਹੁੰਚ ਜਾਓ। ਅਸੀਂ ਕੀ ਤਾਂ ਗ੍ਰਿਫਤਾਰ ਹੋ ਜਾਈਏ, ਅਸੀਂ ਮਰ ਸਕਦੇ ਹਾਂ ਯਾਰ। ਮੈਂ ਪਹਿਲਾਂ ਵੀ ਕਹਿਣਾ ਹੁੰਦਾ ਕਿ ਅਸੀਂ ਮਰ ਸਕਦੇ ਹਾਂ ਤੁਹਾਡੇ ਲਈ, ਪਰ ਗੱਦਾਰ ਨਹੀਂ ਬਣਾਂਗੇ, ਡਰਾਂਗੇ ਨਹੀਂ। ਪਰ ਹੁਣ ਸਾਡੀ ਕੋਸ਼ਿਸ਼ ਇਹੀ ਹੈ ਕਿ ਧਰਨੇ ਤੇ ਪਹੁੰਚ ਜਾਈਏ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਪੁਲਿਸ ਸਾਡੇ ਪਿੱਛੇ ਲੱਗ ਗਈ ਹੈ ਬਾਈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਆਪਾਂ ਆਪਣੇ ਧਰਨੇ ਦੀ ਲੜਾਈ ਨੂੰ ਜਾਰੀ ਰੱਖ ਸਕੀਏ। ਦੋਸਤੋ, ਤਾਂ ਜੋ ਆਪਾਂ ਆਪਣੇ ਧਰਨੇ ਦੀ ਲੜਾਈ ਨੂੰ ਜਾਰੀ ਰੱਖ ਸਕੀਏ। ਜਿੰਨੇ ਜਿੰਨੇ ਘਰਾਂ 'ਚ ਬੈਠੇ ਲੋਕ ਨੇ, ਮਾਵਾਂ ਨੇ, ਸਾਰੀਆਂ ਪਹੁੰਚੋ ਧਰਨੇ ਤੇ, ਸਭ ਪਹੁੰਚੋ ਧਰਨੇ ਤੇ। ਮੇਰੀ ਆਖਰੀ ਬੇਨਤੀ ਹੋ ਸਕਦੀ ਹੈ, ਮੇਰੀ ਆਖਰੀ, ਮੈਂ ਫੇਰ ਕਹਿ ਰਿਹਾ, ਬੇਨਤੀ ਹੋ ਸਕਦੀ ਹੈ, ਮੈਂ ਮਰ ਵੀ ਸਕਦਾ ਐਕਸੀਡੈਂਟ, ਉਹਦੀ ਜ਼ਿੰਮੇਵਾਰ ਹੈ ਜਿਹੜੀ ਮੇਰੇ ਪਿੱਛੇ ਪੁਲਿਸ ਲੱਗੀ ਉਹ ਹੈ। ਤੁਸੀਂ ਐਵੇਂ ਕਰੋ, ਦੂਜੇ ਵੀ ਕੈਮਰੇ ਚਲਾ ਲਓ, ਗੱਡੀ ਥੋੜੀ ਹੌਲੀ ਕਰ ਲੈ ਐਕਸੀਡੈਂਟ, ਕਿਉਂਕਿ ਆਪਾਂ ਲੜਾਈ ਲੜਨੀ ਹੈ। ਮਰ ਸਕਦੇ ਹਾਂ ਬਿਲਕੁਲ, ਪਰ ਆਪਣੇ ਕਾਰਨ ਕੋਈ ਹੋਰ ਨਾ ਮਰੇ। ਤੇ ਪਿੱਛੇ ਪੁਲਿਸ ਹੈ, ਦੇਖ, ਪੱਕੇ ਸਰ ਨੇ ਕੱਚੀ ਗਲੀ 'ਚ ਵੜ ਲਾ ਹੌਲੀ ਹੌਲੀ। ਆ ਗਲੀ ਅਹ ਪੱਕਾ ਸਰ ਆ ਗਿਆ, ਉਹ ਆ ਵੜਨੀ ਸੀ।
ਹੋਰ ਗੱਡੀ ਇੱਕ ਹੋਰ ਉੱਥੇ।
ਬਾਈ, ਵੀਡੀਓ ਨੂੰ ਮੇਰੇ ਭਰਾਵੋ ਜਿਹੜੇ ਜੁੜੇ ਆ ਜਾਂ ਬਾਅਦ ਚ ਦੇਖਣਗੇ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜਾ ਆਪਣੇ ਜਿੱਥੇ ਪੁਲਿਸ ਵਾਲਿਆਂ ਨੇ ਡੰਡਾ ਮਾਰਿਆ ਆਪਣੇ, ਕਿੱਥੇ ਸੀ ਉਹ?
ਸਾਰੀ ਮੰਡੀ ਮਾਰੀ।
ਲਾਲਗੜ੍ਹ ਕੋਲੇ।
ਨਹੀਂ ਨਹੀਂ, ਮੰਮੜ ਮੰਮੜ ਹੈ ਤੇ ਪੱਕੇ ਸਰਨੇ ਦੇ ਵਿੱਚ ਦੇ ਜੀ ਕੋਈ ਪਿੰਡ ਸੀ। ਪੁਲਿਸ ਨੇ ਹੌਲੀ ਹੌਲੀ, ਪੁਲਿਸ ਨੇ ਸਾਡੇ ਤੇ ਉੱਥੇ ਵੀ ਹਮਲਾ ਕਰਤਾ। ਪੁਲਿਸ ਨੇ ਅੱਗੇ ਬੈਰੀਕੇਡ ਲਾ ਕੇ ਸਾਡੇ ਡੰਡਾ ਮਾਰਿਆ ਪੁਲਿਸ ਨੇ। ਦੇਖੋ ਹੁਣ ਸਾਡੇ ਗੱਡੀ ਤੇ ਡੰਡਾ ਮਾਰਿਆ, ਪਰ ਅਸੀਂ ਵਿੱਚ- ਬ- ਬਚ ਗਏ। ਅੱਗੇ ਹੋਰ ਖੜੀ ਹੈ ਪੁਲਿਸ। ਕੋਈ ਗੱਲ ਨਹੀਂ, ਪੁਲਿਸ ਨਹੀਂ, ਆਪਾਂ ਗ੍ਰਿਫਤਾਰ ਹੋ ਜਾਂਗੇ ਯਾਰ, ਕੋਈ ਦਿੱਕਤ ਨਹੀਂ ਆਏ, ਪਰ ਤਰੀਕੇ ਨਾਲ ਤਾਂ ਕਰਨ। ਡੰਡੇ ਮਾਰਦੇ ਯਾਰ ਗੱਡੀਆਂ ਦੇ।
ਆ ਪੁਲਿਸ ਗਾੜੀ ਹੈ ਨਾ।
ਕਿੱਥੇ? ਨਹੀਂ ਹੌਲੀ ਕਰ ਲਾ। ਪੁਲਿਸ ਹੀ ਆਪਣੀ ਵੀਡੀਓ ਬਣਾ ਕੇ ਨਾ, ਅਹ ਜੇ ਇੱਕ ਗੱਡੀ ਹੋਗੀ, ਜ਼ਿਆਦਾ ਤਾਂ ਨਹੀਂ ਹੋਣੀ ਆ। ਅੱਗੇ ਟਪਾ ਦੇ ਪੁਲਿਸ ਦੀ ਗੱਡੀ, ਟੱਪਣ ਦੇ, ਟੱਪਣ ਦੇ ਆਪਣੇ ਰੁਕ, ਪਰ ਅੱਗੇ ਰਾਹ ਦੇਖ ਲਈ, ਰਾਹ ਤੋਂ ਟਪਾਈ ਅੱਗੇ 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 ਟੱਪ ਭਜਾ ਜਿੱਥੋਂ ਆਪਾਂ ਰਾਹ ਮੋੜ।
ਮਹਿੰਗੇ ਇੱਕ ਵਾਰੀ ਨਹੀਂ ਰਹਿਣ ਦੇ ਤੂੰ, ਜੇ ਬਚਦਾ ਤੂੰ ਯਾਰ ਸਾਡੇ ਪਿੰਡਾਂ ਵੱਲ ਨਾ ਮੋੜ ਲੈ ਮਹਿੰਗੇ।
ਇਹਨਾਂ ਨੇ ਬਚਣ ਨਹੀਂ ਦੇਣਾ ਗਦਾਰੇ ਆਪਾਂ ਨੂੰ।
ਤੂੰ ਤੇਰਾ ਫੋਨ ਛੱਡ ਦੀ ਇੱਥੇ, ਮੈਂ ਤੈਨੂੰ ਗੱਲ ਦੱਸਾਂ, ਤੈਨੂੰ ਅਸੀਂ ਲਾਵਾਂਗੇ ਹੈ ਲਾ ਕੇ ਉਧਰੋਂ ਫੋਨ ਕਰਕੇ ਕਿਤੇ ਨਾ ਕਿਤੇ ਤੁਰ ਜੀ।
ਹਾਂ। ਹਾਂ ਹਾਂ।
ਤੂੰ ਮੇਰੇ ਵਾਲਾ ਫੋਨ ਲੈ, ਇੱਕ ਤੋਂ ਲੈ ਕੇ ਛੇ ਪਾਸਵਰਡ ਹੈ।
ਮੈਂ ਨਾ ਸੁਣ, ਗੱਡੀ ਦੇ ਵਿੱਚ ਹੀ ਤੁਹਾਨੂੰ ਫੋਨ ਸੁਣ ਤਾਂ ਲੈ, ਮੈਂ ਗੱਡੀ ਦੇ ਵਿੱਚ ਤੁਹਾਨੂੰ ਫੋਨ ਦਊਂਗਾ, ਸੁਣ ਲੈ ਗੱਡੀ ਦੇ ਵਿੱਚ।
ਮੈਂ ਮੇਰੇ ਡੈਡੀ ਨੂੰ ਕਰਦਾ ਫੋਨ। ਹਾਂ ਹਾਂ ਹੂੰ। ਤੇ ਤੂੰ ਤੂੰ ਲੈ ਜਾ, ਤੂੰ ਮੇਰੇ ਵਾਲਾ ਫੋਨ ਲੈ ਕੇ ਉਧਰ, ਮੈਂ ਮੈਂ ਡੈਡੀ ਨੂੰ ਫੋਨ ਕਰਦਾ, ਲੈ ਜਾਊਗਾ ਤੈਨੂੰ।
ਹਾਂ ਮੈਂ ਠੀਕ ਹੁਣ ਇਹਦੇ ਵਿੱਚ ਲਾਈ ਜਾਜੂ ਲਾਈ ਜਾਜੂ, ਚੁੱਪ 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 ਲਾਈ। ਭਾਈ ਮੇਰੀ ਬੇਨਤੀ ਇਹ ਹੈ ਕਿ ਪੁਲਿਸ ਮੇਰੇ ਪਿੱਛੇ ਹੈ, ਆ ਪੁਲਿਸ ਮੇਰੇ ਪਿੱਛੇ ਹੈ, ਗੰਗਾਨਗਰ ਤੋਂ ਲੱਗੀ ਸੀ ਤੇ ਮੈਂ ਅੱਗੇ ਅੱਗੇ ਮੈਂ ਪੂਰਾ ਬਚਾਅ ਕਰਨ ਦੀ ਕੋਸ਼ਿਸ਼ ਕਰੂੰਗਾ। ਜੇ ਫੜ ਲਿਆ ਫੇਰ ਵੀ ਕੋਈ ਦਿੱਕਤ ਨਹੀਂ, ਟਿੱਬੀ ਗੁਰੂ ਘਰ ਚ ਪਹੁੰਚ ਜਾਓ। ਇਹਨਾਂ ਨੇ ਆਪਣੇ ਧਰਨੇ ਨੂੰ ਖੰਡਾਉਣ ਦੇ ਲਈ ਇਹ ਪੁਲਿਸ ਸਾਰੀਆਂ ਕੋਸ਼ਿਸ਼ਾਂ ਕਰ ਰਹੀ ਹੈ ਤੇ ਮੈਂ ਦੇਖ ਪਾਇਆ ਪੁਲਿਸ ਪੁਲਿਸ ਤੋਂ ਨਹੀਂ ਡਰਦਾ ਯਾਰ, ਪੁਲਿਸ ਮੇਰੇ ਅੱਗੇ ਕੀ ਹੈ ਕਿ ਉਸ ਧਰਨੇ ਨੂੰ ਬਚਾਉਣ ਦੇ ਵਿੱਚ ਕੋਸ਼ਿਸ਼ਾਂ ਕਰ ਸਕੋ। ਜ਼ਿਆਦਾ ਤੋਂ ਜ਼ਿਆਦਾ ਉੱਥੇ ਬਾਈ ਤੁਸੀਂ ਪਹੁੰਚਣਾ। ਐਵੇਂ ਕਰ ਬਾਈ, ਤੁਸੀਂ ਬਹੁਤ ਲੋਕ ਜੁੜ ਗਏ ਹੁਣ ਤਾਂ ਇੱਕੀ ਹੋ ਗਏ ਹੋ। ਵੀਡੀਓ ਨੂੰ ਵੱਧ ਤੋਂ ਵੱਧ ਮੇਰੇ ਭਰਾਵੋ ਸ਼ੇਅਰ ਕਰ ਦਿਓ। ਮੈਂ ਤੁਹਾਨੂੰ ਉਦੋਂ ਦਾ ਐਕਸੀਡੈਂਟ ਜੇ ਕੀਤਾ ਲਾਈਵ ਉਹਨਾਂ ਦਿਖਾਉਂਦਾ ਕਿ ਪੁਲਿਸ ਨੇ ਅੱਗੋਂ ਬੈਰੀਕੇਡਿੰਗ ਕਰਤੀ। ਜਦੋਂ ਅਸੀਂ ਗੱਡੀ ਦੇਖੋ ਭਜਾਉਣੀ ਸੀ, ਸਾਡੇ ਡੰਡਾ ਮਾਰਿਆ ਉਹਨਾਂ ਨੇ, ਸਾਡੇ ਕਾਰ ਤੇ ਸੀਸਾ ਪੁੱਟ ਗਿਆ ਕਿ ਨਹੀਂ, ਸੀਸਾ ਵੱਜ ਗਿਆ ਬਾਈ, ਸਾਡੇ ਡੰਡਾ ਵੀ ਮਾਰਿਆ।
ਨਹੀਂ ਕੁੱਤੇ ਨਹੀਂ।
ਮੈਂ ਬੇਨਤੀ ਇਹ ਕਰ ਰਿਹਾ ਕਿ ਟਿੱਬੀ ਏਰੀਆ ਦਾ ਨੈਟ ਬੰਦ ਕਰਤਾ, ਮੇਰਾ ਫੋਨ ਵੀ ਮੈਂ ਬੰਦ ਕਰੂੰਗਾ ਕਿਉਂਕਿ ਪੁਲਿਸ ਮੇਰੇ ਪਿੱਛੇ। ਮੈਂ ਫੇਰ ਤੁਹਾਨੂੰ ਦਿਖਾ ਰਿਹਾ, ਪੁਲਿਸ ਦੀ ਗੱਡੀ ਹੈ ਪਿੱਛੇ ਆ ਰਹੀ। ਬਾਈ ਮੈਂ ਫੇਰ ਕਹਿ ਰਿਹਾ ਕਿ ਮੈਂ ਉਹਨਾਂ ਫੋਨ ਮੇਰਾ ਬੰਦ ਕਰਨ ਲੱਗਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਕਿਉਂਕਿ ਬਾਈ ਮੇਰੇ ਪਿੱਛੇ ਪੁਲਿਸ ਹੈ। ਮੈਂ ਤੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੀ ਕਰਨੀ ਹੈ, ਟਿੱਬੀ ਆਪਣਾ ਜੋ ਧਰਨਾ ਚੱਲ ਰਿਹਾ ਉਸ ਨੂੰ ਲੈ ਕੇ ਪੁਲਿਸ ਨੇ ਆਪਣੇ ਟਿੱਬੀ ਲੋਕਾਂ ਦੀ ਵੀ ਗ੍ਰਿਫਤਾਰੀ ਕਰੀ ਹੈ, ਮੇਰੀ ਵੀ ਕਰੂਗੀ ਤੇ ਮੈਂ ਭੱਜਣਾ ਵੀ ਨਹੀਂ। ਪੁਲਿਸ ਮੇਰੇ ਅੱਗੇ ਹੈ ਕੀ ਯਾਰ, ਇਹ ਲੱਲੀ ਛੱਲੀ ਹੈ, ਇਹ ਆਪਦੇ ਪ੍ਰਾਹੁਣੇ ਨੂੰ ਫੜਨਾ ਹੀ ਮੈਂ ਦਊਂ ਗ੍ਰਿਫਤਾਰੀ। ਮੈਂ ਇਹਨਾਂ ਦਾ ਜੀਜਾ, ਮੈਂ ਆ ਲੋਕ ਕਹਿਣਗੇ ਗਲਤ ਬੋਲਣਾ, ਬਿਲਕੁਲ ਬੋਲਣਾ। ਇਹ ਆਪਦੇ ਜੀਜੇ ਨੂੰ ਲੈਣ ਆਏ ਆ, ਮੈਂ ਜਾ ਰਿਹਾ, ਮੈਂ ਫੜਿਆ ਜਾਊਂਗਾ, ਮੈਂ ਰੁਕ ਜੂ, ਮੈਂ ਡਰਨਾ ਨਹੀਂ ਇਹਨਾਂ ਤੋਂ, ਭੈਣ ਚੋਦਾਂ ਤੋਂ ਮੈਂ ਜਮਾ ਹੀ ਨਹੀਂ ਡਰਨਾ। ਮੈਂ ਗਾਲਾਂ ਕੱਢ ਰਿਹਾ ਇਹਨਾਂ ਨੂੰ ਭੈਣ ਚੋਦਾਂ। ਇਹ ਇਹ ਗਦਾਰ ਹੈ, ਰਾਜਸਥਾਨ ਪੁਲਿਸ ਗਦਾਰ ਹੈ। ਇਹ ਇਹਨਾਂ ਨੇ ਸਾਡੇ ਸੁੱਤੇ ਪਏ ਜਿਹੜੇ ਬਜ਼ੁਰਗਾਂ ਨੂੰ ਤੜਕੇ ਚਾਰ ਵਜੇ ਘਰੋਂ ਚੱਕਿਆ, ਸਰਪੰਚ ਪਿਆਰਾ ਸਿੰਘ ਦਾ ਗੇਟ ਤੋੜ ਕੇ ਉਹਨਾਂ ਨੂੰ ਫੜਿਆ, ਰਵੀ ਜੋਸਨ ਦੇ ਘਰੇ ਗੇਟ ਤੋੜ ਕੇ ਫੜੇ, ਬਲਰਾਮ ਸਹਾਰਨ ਦੇ ਘਰੇ ਗੇਟ ਤੋੜਿਆ, ਬੁੜੀਆਂ ਨੇ ਧੱਕੀ ਕਰੀ, ਧੱਕਾ ਮੁੱਕੀ ਕਰੀ ਇਹਨਾਂ ਨੇ ਭੈਣ ਚੋਦਾਂ ਨੇ।
ਹੈਲੋ,
ਮੈਂ ਫੇਰ ਕਹਿੰਦਾ ਤੁਹਾਡੇ ਜੀਜੇ ਤੇ ਪਾਓ ਕੇਸ, ਤੁਹਾਡੇ ਜੀਜੇ ਤੇ ਪਾਓ ਕੇਸ।
ਨਮਸਤੇ ਪਾਪਾ।
ਮੈਂ ਗਲਤ ਬੋਲ ਰਿਹਾ, ਮੈਂ ਬੋਲ ਰਿਹਾ ਗਲਤ, ਮੇਰੇ ਤੇ ਕਰੋ ਕੇਸ।
हाँ यार, वो गंगानगर पुलिस है।
ਮੈਂ ਦੇਖੋ ਮੇਰੀ ਇਹ ਆਖਰੀ ਵੀ ਹੋ ਸਕਦੀ, ਮੇਰੀ ਗੱਡੀ ਬਹੁਤ ਤੇਜ਼ ਹੈ।
ओके, अभी मैं लोकेशन कर ली मैंने, भी धरनो तक नहीं आप रात में
ਤੇਜ਼ ਕਿਉਂ ਹੈ? ਇਹ ਭੈਣ ਚੋਦਾਂ ਨੇ ਸਾਡੇ ਪਿੱਛੇ ਡੰਡੇ ਮਾਰੇ ਪੁਲਿਸ ਨੇ। ਮੈਂ ਗਾਲਾਂ ਕੱਢ ਰਿਹਾ ਯਾਰ, ਮੈਂ ਗਾਲਾਂ ਕੱਢ ਰਿਹਾ, ਮੈਂ ਗਲਤ ਬੋਲ ਰਿਹਾ, ਮੈਂ ਬਦਤਮੀਜ਼ੀ ਕਰ ਰਿਹਾ, ਪਰ ਮੈਂ ਬਦਤਮੀਜ਼ੀ ਕਿਉਂ ਕਰ ਰਿਹਾ?
अभी तो लारा पुलिस ने नाका नुका तो तोड़ दिया। बाई चांस फोन बंद हो नहीं तो जीन आए लगी टिब्बी थाना आया मैं और होते के फोन करनी आप भी आ जाए।
ਇਹਨਾਂ ਨੇ ਸਾਡੇ ਨਾਲ ਬਹੁਤ ਗਲਤ ਕਰੀ। ਪੁਲਿਸ ਫੜ ਲੈਂਦੀ ਯਾਰ, ਫੜ ਲੈਂਦੀ, ਇੱਕ ਤਰੀਕਾ ਹੁੰਦਾ ਹੈ, ਕਾਨੂੰਨੀ ਹੁੰਦਾ ਯਾਰ, ਗੈਰ ਕਾਨੂੰਨੀ ਕੀ ਹੈ?
हाँ भी हो क्या रात में पकड़ लिया तो पकड़ लिया। अभी एक तो मैं महंगा बचाऊंगा जीना करके मारूं।
ਸਾਡੇ ਘਰਾਂ ਜਾ ਕੇ ਸਾਡੀਆਂ ਬੀਬੀਆਂ ਨੂੰ ਧੱਕੇ ਮਾਰੇ ਯਾਰ, ਸਾਡੀਆਂ ਮਾਵਾਂ ਨੂੰ ਧੱਕੇ ਮਾਰੇ ਪੁਲਿਸ ਨੇ ਯਾਰ।
ठीक है, फोन बंद होगी तो जीन आए लगी, ठीक है।
ਅਸੀਂ ਮੰਗ ਆਹੀ ਕਰਾਂਗੇ, ਉਹ ਸਾਨੂੰ ਤੁਸੀਂ ਸਾਲ ਰੱਖ ਲਓਗੇ, ਦੋ ਸਾਲ ਰੱਖ ਲਓਗੇ, ਰੱਖ ਲਓ ਜਿੰਨਾ ਚਿਰ ਰੱਖੀ ਹੈ, ਤਾਰ ਦਿਓ ਸਾਡੇ ਦੇ ਐਨ ਐਸ ਯੂ ਐਸ ਲਾ ਦਿਓ ਯਾਰ, ਲਾ ਦਿਓ ਜਿਹੜਾ ਕੋਈ ਤੁਹਾਡੇ ਤੋਂ ਲੱਗਦਾ ਭੈਣ ਚੋਦੋ। ਪਰ ਅਸੀਂ ਡਰਨ ਵਾਲੇ ਨਹੀਂ ਗਏ, ਮੈਂ ਨਹੀਂ ਡਰਨਾ, ਮੈਂ ਤੁਹਾਡਾ ਜੀਜਾ ਤੁਹਾਡੀ ਹਿੱਕ ਤੇ ਐਵੇਂ ਨੱਚੂਗਾ। ਆ ਜਾ ਰਿਹਾ ਪੂਰੀ ਤੇਜ਼ ਆ, ਜੇ ਮੈਂ ਮਰ ਗਿਆ ਉਹਦੀ ਜ਼ਿੰਮੇਵਾਰੀ ਰਾਜਸਥਾਨ ਪੁਲਿਸ ਉਹ ਫੈਕਟਰੀ ਵਾਲੇ ਹੋਣਗੇ। ਮੈਂ ਗਾਲਾਂ ਕੱਢ ਰਿਹਾ, ਮੈਂ ਬਦਤਮੀਜ਼ੀ ਕਰ ਰਿਹਾ, ਮੈਂ ਮਾਫੀ ਚਾਹੂੰਗਾ ਜਿਹੜੇ ਆਮ ਲੋਕ ਉਹਨਾਂ ਤੋਂ ਕਿ ਮੈਂ ਬਹੁਤ ਬਦਤਮੀਜ਼ੀ ਕਰ ਰਿਹਾ। ਇਹਦੇ ਵਿੱਚ ਮੇਰੀਆਂ ਭੈਣਾਂ ਵੀ ਜੁੜਨਗੀਆਂ। ਮੈਂ ਗਾਲਾਂ ਕੱਢ ਰਿਹਾ ਯਾਰ, ਮੈਂ ਕਰਾਂ ਕੀ ਯਾਰ, ਮੇਰੇ ਅੰਦਰੋਂ ਆ ਰਹੀਆਂ ਨੇ ਯਾਰ। ਇੱਕ ਮਹੀਨਾ ਚਾਰ ਦਿਨ ਹੋ ਗਏ ਜਿਹੜੇ ਧਰਨੇ ਨੂੰ ਇਹਨਾਂ ਨੇ ਉਹਦੀ ਐਸੀ ਤੈਸੀ ਕਰਤੀ ਯਾਰ। ਕੋਈ ਗੱਲ ਨਹੀਂ, ਫੜ ਲੈਂਦੇ, ਮੈਂ ਨਹੀਂ ਕਹਿੰਦਾ, ਪਰ ਯਾਰ ਅਸੀਂ ਧਰਨਾ ਹੀ ਨਹੀਂ ਲਾ ਸਕਦੇ। ਅਸੀਂ ਸਾਡੀਆਂ ਮਾਵਾਂ ਦੀ ਨਹੀਂ ਰਾਖੀ ਕਰ ਦਿੰਦੇ। ਸਰਪੰਚ ਪਿਆਰਾ ਸਿੰਘ ਦੇ ਘਰੇ ਜਾਂਦੀ ਹੈ, ਉਹਨਾਂ ਦੀਆਂ ਬੁੜੀਆਂ ਨੂੰ ਧੱਕੇ ਮਾਰੇ ਜਾਂਦੇ। ਬਲਰਾਮ ਜੀ ਸਹਾਰਨ ਦੇ ਘਰੇ, ਰਵੀ ਜੋਸਨ ਜਾਂ ਹੋਰ ਜੋ ਸਾਡੇ ਸੁਖਜੀਤ ਸਿੰਘ ਜਾਂ ਜਿੰਨੇ ਵੀ ਧਰਨੇ ਵਾਲੀ ਕਮੇਟੀ ਹੈ, ਮੈਨੂੰ ਅਜੇ ਮੈਨੂੰ ਚਾਰਾਂ ਪੰਜਾਂ ਦਾ ਪਤਾ ਕਿ ਗ੍ਰਿਫਤਾਰ ਕਰ ਲਏ। ਮੇਰੇ ਪਿੱਛੇ ਇਹ ਪੁਲਿਸ ਲੱਗ ਗਈ ਯਾਰ। ਮੈਂ ਕਰਿਆ ਕੀ ਹੈ? ਮੈਂ ਕਰਿਆ ਕੀ ਹੈ? ਜਾਂ ਉਹਨਾਂ ਨੇ ਕੀ ਕਰਿਆ ਸੀ ਜਿਹਨਾਂ ਨੂੰ ਫੜ ਲਏ? ਧਰਨਾ ਹੀ ਲਾਇਆ। ਫੈਕਟਰੀ ਵਾਲੇ ਐਡੇ ਯਾਰ ਸਰਕਾਰ ਦੇ ਖਾਸ ਹੋ ਗਏ, ਸਰਕਾਰ ਦੇ ਐਡੇ ਕਮਾਊ ਪੁੱਤ ਉਹ। ਵੀਰੋ, ਮੇਰੀ ਆਖਰੀ ਬੇਨਤੀ ਹੈ ਤੁਹਾਨੂੰ ਸਾਰਿਆਂ ਨੂੰ ਜਿਹੜੇ ਇਹਦੇ ਵਿੱਚ ਜੁੜੇ ਆ। ਮੈਂ ਵੀ ਮੈਂ ਲੱਗੀ ਤਾਂ ਇੱਥੇ ਫੜਨਾ, ਮੇਰਾ ਐਕਸੀਡੈਂਟ ਵੀ ਕੀਤਾ ਹੋ ਜੇ ਯਾਰ, ਮੇਰੇ ਤਾਂ ਡੰਡਾ ਮਾਰਿਆ ਪਿੱਛੇ ਉਹ ਪੱਕੇ ਸਹਾਰਨੇ ਦੇ ਕੋਲੇ। ਮੈਂ ਦੇਖ ਮੈਂ ਮੈਂ ਬਾਈ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਖਾ ਕੇ ਤੁਹਾਨੂੰ ਸਾਰਿਆਂ ਨੂੰ ਮਿੰਨਤ ਕਰਦਾ ਕਿ ਜ਼ਿਆਦਾ ਤੋਂ ਜ਼ਿਆਦਾ ਟਿੱਬੀ ਗੁਰੂ ਘਰ 'ਚ ਪਹੁੰਚ ਜਾਓ। ਕੀਤਾ ਸੀ ਨਹੀਂ ਪਹੁੰਚ ਸਕਦੇ, ਪਰ ਜਿਹੜੇ ਜਾਗਰੂਕ ਲੋਕ ਹੈ ਉਹ ਉੱਥੇ ਪਹੁੰਚ ਕੇ ਟਿੱਬੀ ਧਰਨਾ ਬਚਾ ਲਓ ਬਾਈ। ਉਹ ਠੀਕ ਹੈ, ਮੇਰੇ ਨਾਲ ਕਿਸੇ ਦਾ ਕੈਮਰਾ ਚਲਾ, ਮੇਰੇ ਨਾਲ ਤੁਹਾਡਾ ਗੁੱਸਾ ਗਿੱਲਾ ਹੋ ਸਕਦਾ ਬਾਈ, ਮੈਂ ਨਹੀਂ ਕਹਿੰਦਾ, ਪਰ ਉਹ ਧਰਨਾ ਬਚਾਉਣਾ ਬਹੁਤ ਜ਼ਰੂਰੀ ਹੈ। ਤੇ ਮੈਂ ਅੱਜ ਮੈਨੂੰ ਗੁਰੂ ਗ੍ਰੰਥ ਸਾਹਿਬ ਦੀ ਸਹੁੰ, ਜੇ ਮੈਂ ਕੋਈ ਵੀ ਫਾਰਮੈਲਿਟੀ ਕਰਾਂ, ਮੈਨੂੰ ਗੁਰੂ ਗ੍ਰੰਥ ਸਾਹਿਬ ਦੀ, ਮੈਨੂੰ ਮੇਰੇ ਇੱਕ ਭਾਣਜੇ ਦੀ ਸਹੁੰ ਲੱਗੇ ਕਿ ਜੇ ਮੈਂ ਝੂਠ ਬੋਲਾਂ ਜਾਂ ਮੈਂ ਕੁਝ ਵੀ ਕਰਾਂ, ਤੁਸੀਂ ਜ਼ਿਆਦਾ ਤੋਂ ਜ਼ਿਆਦਾ ਟਿੱਬੀ ਗੁਰੂ ਘਰ ਚ ਪਹੁੰਚ ਜਾਓ, ਧਰਨਾ ਬਚਾ ਲਓ। ਭਾਈਓ, ਮੈਂ ਗਾਲਾਂ ਕੱਢੀਆਂ, ਮੈਂ ਬਦਤਮੀਜ਼ੀ ਕਰੀ, ਮੈਂ ਮਾਫੀ ਮੰਗਦਾ, ਪਰ ਤੁਸੀਂ ਟਿੱਬੀ ਗੁਰੂ ਘਰ ਚ ਪਹੁੰਚ ਕੇ ਉਹ ਧਰਨਾ ਬਚਾ ਲਓ। ਮੇਰੇ ਪਿੱਛੇ ਆ ਮੈਂ ਤੁਹਾਨੂੰ ਦਿਖਾ ਰਿਹਾ, ਪੁਲਿਸ ਲੱਗੀ ਮੰਮਣ ਕੋਲੇ। ਇਹਨਾਂ ਨੇ ਸਾਡੇ ਅੱਗੇ ਬੈਰੀਕੇਡ ਕਰਿਆ ਸੀ, ਬੈਰੀਕੇਡ ਦੇ ਉੱਤੋਂ ਦੀ ਪਾਸੇ ਦੀ ਕਰਕੇ ਗੱਡੀ ਟਪਾਈ, ਪੁਲਿਸ ਵਾਲੇ ਨੇ ਸਾਡੇ ਯਾਰ ਡੰਡਾ ਮਾਰਿਆ। ਮੈਂ ਨਹੀਂ ਕਹਿੰਦਾ ਗ੍ਰਿਫਤਾਰ ਕਰ ਲਓ ਯਾਰ, ਅਸੀਂ ਕੋਈ ਅੱਤਵਾਦੀ ਥੋੜੀ, ਅਸੀਂ ਕਿੰਨੇ ਪਿਆਰ ਨਾਲ ਸਾਡਾ ਧਰਨਾ ਚੱਲ ਰਿਹਾ ਯਾਰ। ਅਸੀਂ ਗਲਤ ਕਰੀਏ, ਕਰੋ ਗ੍ਰਿਫਤਾਰੀ ਯਾਰ, ਅਸੀਂ ਨਹੀਂ ਕਹਿੰਦੇ। ਚੰਡੀਗੜ੍ਹ ਫੜ ਲਿਆ ਸੀ, ਕੋਈ ਨਹੀਂ, ਹੁਣ ਵੀ ਫੜਿਆ ਜਾਊ, ਮੈਂ ਤਾਂ ਹੁਣ ਦੇ ਦੇਣਾ ਗ੍ਰਿਫਤਾਰੀ। ਪਰ ਜਿਹੜੇ ਭਰਾ ਘਰਾਂ 'ਚ ਬੈਠੇ ਆ ਉਹ ਜ਼ਰੂਰ ਟਿੱਬੀ ਗੁਰਦੁਆਰੇ 'ਚ ਪਹੁੰਚ ਜਾਓ, ਨਹੀਂ ਤਾਂ ਆਪਣੀ ਤੁਹਾਡੀ ਲੜਾਈ ਕਿਸੇ ਨੇ ਨਹੀਂ ਲੜਨੀ ਬਾਈਓ। ਮੈਂ ਦੇਖੋ, ਮੈਂ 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 ਤੁਹਾਡਾ ਭਰਾ, ਮੇਰੇ ਨਾਲ ਤੁਹਾਡਾ ਗੁੱਸਾ ਗਿੱਲਾ ਹੋ ਸਕਦਾ ਯਾਰ, ਪਰ ਟਿੱਬੀ ਧਰਨੇ ਲਈ, ਟਿੱਬੀ ਲੋਕਾਂ ਲਈ ਉੱਥੇ ਪਹੁੰਚ ਜਾਓ ਬਾਈਓ। ਤੁਹਾਡਾ ਸਾਰੀ ਉਮਰ ਦੀ ਲੜਾਈ ਹੈ ਬਾਈ, ਸਾਰੀ ਉਮਰ ਦੀ। ਤੁਸੀਂ ਨਹੀਂ ਨਹੀਂ ਤਾਂ ਆਉਣ ਵਾਲੀਆਂ ਪੀੜ੍ਹੀਆਂ ਬਰਬਾਦ ਹੋ ਜਾਣਗੀਆਂ। ਮੈਨੂੰ ਪਤਾ ਹੈ ਮੇਰੇ ਤੋਂ ਗੁੱਸਾ ਹੋ ਸਕਦੇ ਹੋ ਤੁਸੀਂ, ਪਰ ਮੇਰੇ ਕਾਰਨ ਨਹੀਂ, ਤੁਸੀਂ ਤੁਹਾਡੇ ਪਿੰਡ ਕਾਰਨ ਪਹੁੰਚਣਾ। ਜਿਹੜੇ ਨੇੜੇ ਤੇੜੇ ਪਿੰਡਾਂ ਦੇ ਲੋਕ ਨੇ ਉਹ ਗੁਰੂ ਘਰਾਂ 'ਚ ਬੇਨਤੀਆਂ ਕਰਾ ਦਿਓ ਬਾਈ। ਮੈਂ ਫੇਰ ਕਹਿੰਦਾ, ਮੈਨੂੰ ਗੁਰੂ ਗ੍ਰੰਥ ਸਾਹਿਬ ਦੀ ਸਹੁੰ, ਮੈਨੂੰ ਮੇਰਾ ਇੱਕ ਭਾਣਜਾ ਉਹਦੀ ਸਹੁੰ ਲੱਗੇ, ਮੈਂ ਕੋਈ ਫਾਰਮੈਲਿਟੀ ਨਹੀਂ ਕਰ ਰਿਹਾ ਇਹਦੇ ਵਿੱਚ। ਵੱਧ ਤੋਂ ਵੱਧ ਜਿੰਨੇ ਲੋਕ ਅੱਡੋ ਅੱਡੀ ਪਿੰਡਾਂ 'ਚੋਂ ਇਕੱਠੇ ਹੋ ਕੇ ਪਹੁੰਚ ਸਕਦੇ ਹੋ, ਟਿੱਬੀ ਗੁਰੂ ਘਰ 'ਚ ਪਹੁੰਚ ਜਾਓ। ਇਹ ਲੜਾਈ ਅੱਜ ਦੀ ਆਖਰੀ ਲੜਾਈ ਹੋ ਸਕਦੀ ਹੈ ਜੇ ਤੁਸੀਂ ਨਹੀਂ ਪਹੁੰਚੇ। ਮੈਂ ਫੇਰ ਕਹਿ ਦਿਆਂ, ਮੇਰੇ ਪਿੱਛੇ ਮੈਂ ਹੁਣ ਤੁਹਾਨੂੰ ਮੇਰਾ ਜੀ ਤਾਂ ਕਰਦਾ ਮੈਂ ਰੋਕ ਕੇ ਦਿਖਾਵਾਂ, ਪਰ ਮੈਂ ਰੋਕ ਕੇ ਦਿਖਾਊਂ, ਮੈਨੂੰ ਫੜ ਲੈ, ਮੈਨੂੰ ਆਏ ਆ ਮੈਂ ਟਿੱਬੀ ਪਹੁੰਚ ਜਾ।
ਤੇ ਆਪਣੀ ਲੜਾਈ ਨੂੰ ਹੋਰ ਮਜ਼ਬੂਤ ਕਰਾਂ ਜਿੰਨਾ ਹੋ ਸਕਦਾ ਹੈ। ਮੈਂ ਹੁਣ ਬਾਈ ਮੇਰਾ ਫੋਨ ਬੰਦ ਕਰਨ ਲੱਗਿਆ, ਮੈਂ ਹਨੂਮਾਨਗੜ੍ਹ ਪਹੁੰਚ ਗਿਆ ਤੇ ਮੈਂ ਮੇਰਾ ਫੋਨ ਬੰਦ ਕਰਨ ਲੱਗਿਆ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਦੋਸਤੋ, ਮੈਂ ਮਾਫੀ ਫੇਰ ਮੰਗੂਗਾ ਕਿ ਮੈਂ ਇਹਦੇ ਵਿੱਚ ਗਾਲਾਂ ਵੀ ਕੱਢਤੀਆਂ, ਪਰ ਮੈਂ ਕਰਾਂ ਕੀ, ਮੇਰੀ ਮਜਬੂਰੀ ਸੀ।